ਚੁਪਹਿਰਿਆਂ ਦਾ ਜਿਹੜਾ ਪਖੰਡ ਆ ਨਾ, ਇਹ ਬਾਬਾ ਦੀਪ ਸਿੰਘ ਦੇ ਨਾਂ ਤੇ ਜ਼ਿਆਦਾ ਚਲਾਇਆ ਜਾ ਰਿਹਾ। ਸੋ ਬਾਬਾ ਦੀਪ ਸਿੰਘ ਜਿਹੜੇ ਨੇ, ਉਹਨਾਂ ਨੂੰ ਸਿੱਖਾਂ ਦਾ ਗੁਰੂ ਬਣਾ ਕੇ, ਜਿਵੇਂ ਉਹ ਸਾਡੇ 11ਵੇਂ ਗੁਰੂ ਹੁੰਦੇ ਆ, ਇਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ।
ਕਿ ਮੈਂ ਬੜਾ ਹੈਰਾਨ ਹੁੰਨਾ, ਚੁਪਹਿਰਿਆਂ ਦੇ ਵੱਲ ਲਾਉਣ ਵਾਲੇ ਵੀ ਸਿੱਖ ਨੇ। ਹੁਣ ਮੈਂ ਤੁਹਾਨੂੰ ਚੁਪਹਿਰੇ ਕੱਟਣ ਦੀ ਪ੍ਰੇਰਨਾ ਦੇਣੀ, ਮੈਂ ਸਿੱਖ ਹੀ ਆ ਨਾ, ਦਸਤਾਰ ਹੀ ਸਜਾਈ ਹੈ ਨਾ। ਤੇ ਅਫਸੋਸ ਇਸ ਗੱਲ ਦਾ, ਚੁਪਹਿਰਿਆਂ ਨੂੰ ਰੋਕਣ ਵਾਲੇ ਵੀ ਸਿੱਖ ਹੀ ਨੇ।
ਜੋਤਾਂ ਜਾਂ ਟੱਲ ਰੱਖ ਕੇ ਜਾਂ ਹੋਰ ਪੂਜਾ ਦੀ ਸਮੱਗਰੀ ਰੱਖ ਕੇ ਇਦਾਂ ਰਿਪਰੈਜ਼ੈਂਟ ਕੀਤਾ ਜਾ ਰਿਹਾ ਕਿ ਜਿਵੇਂ ਬਾਬਾ ਦੀਪ ਸਿੰਘ ਜਿਹੜਾ ਹੈ ਉਹ ਸਿੱਖਾਂ ਦਾ ਗੁਰੂ ਹੈ। ਪਰ ਸਾਡੇ ਸਾਹਮਣੇ, ਕਿਉਂਕਿ ਬਾਬਾ ਦੀਪ ਸਿੰਘ ਨੂੰ ਇਦਾਂ ਕਹਿ ਲਓ ਵੀ ਇਹਨਾਂ ਨੇ ਚੁਪਹਿਰਿਆਂ ਦਾ ਬ੍ਰਾਂਡ ਐਂਬੈਸਡਰ ਬਣਾ ਕੇ ਉਹਦੇ ਨਾਂ ਤੇ ਜਿਹੜਾ ਹੈ ਪਖੰਡ ਇਦਾਂ ਕੀਤਾ ਜਾ ਰਿਹਾ।
ਕਈ ਚੁਪਹਿਰਿਆਂ ਦੀ ਵਿਰੋਧਤਾ ਕਰਦੇ ਨੇ ਜੀ, ਚੁਪਹਿਰੇ ਕਿਉਂ? ਇਹ ਕੋਈ ਹੋਰ ਮਤਲਬ ਨਹੀਂ ਹੁੰਦਾ ਚੁਪਹਿਰਿਆਂ ਦਾ। ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ, ਚੌ ਪਹਿਰਾ, ਪਹਿਰਾਂ ਦਾ ਚੌਥਾ ਹਿੱਸਾ ਗੁਰੂ ਦੇ ਲੇਖੇ ਲਾਉਣਾ।
ਤੇ ਸਿੱਖ ਸੰਗਤਾਂ ਵੱਲੋਂ ਚੁਪਹਿਰੇ ਕੱਟਣ ਨੂੰ ਲੈ ਕੇ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ। ਬਹੁਤ ਸਾਰੇ ਲੋਕਾਂ ਵੱਲੋਂ ਚੁਪਹਿਰੇ ਕੱਟਣ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਇਸ ਨੂੰ ਡੇਰਾਵਾਦ ਵੱਲੋਂ ਫੈਲਾਇਆ ਜਾ ਰਿਹਾ ਪਖੰਡ ਕਰਾਰ ਦਿੱਤਾ ਜਾ ਰਿਹਾ ਹੈ, ਜਦਕਿ ਦੂਜੇ ਪਾਸੇ ਚੁਪਹਿਰਿਆਂ ਵਿੱਚ ਸ਼ਰਧਾ ਰੱਖਣ ਵਾਲੇ ਇਸ ਪਿੱਛੇ ਆਪਣੇ ਤਰਕ ਦੇ ਰਹੇ ਨੇ। ਅਤੇ ਹੁਣ ਚੁਪਹਿਰਿਆਂ ਨੂੰ ਲੈ ਕੇ ਸਿੱਖ ਪ੍ਰਚਾਰਕ ਭਾਈ ਅਮਨਦੀਪ ਸਿੰਘ ਨੇ ਵੱਡਾ ਬਿਆਨ ਦਿੱਤਾ ਹੈ, ਪਰ ਉਸ ਤੋਂ ਪਹਿਲਾਂ ਤੁਹਾਨੂੰ ਉਹ ਵੀਡੀਓ ਸੁਣਾਉਂਦੇ ਹਾਂ ਜਿਸ ਨੇ ਇਸ ਪੂਰੇ ਵਿਵਾਦ ਨੂੰ ਜਨਮ ਦਿੱਤਾ ਸੀ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਪਹਿਰਿਆਂ ਦਾ ਜਿਹੜਾ ਪਖੰਡ ਆ ਨਾ, ਇਹ ਬਾਬਾ ਦੀਪ ਸਿੰਘ ਦੇ ਨਾਂ ਤੇ ਜ਼ਿਆਦਾ ਚਲਾਇਆ ਜਾ ਰਿਹਾ। ਸੋ ਬਾਬਾ ਦੀਪ ਸਿੰਘ ਜਿਹੜੇ ਨੇ, ਉਹਨਾਂ ਨੂੰ ਸਿੱਖਾਂ ਦਾ ਗੁਰੂ ਬਣਾ ਕੇ, ਜਿਵੇਂ ਉਹ ਸਾਡੇ 11ਵੇਂ ਗੁਰੂ ਹੁੰਦੇ ਆ, ਇਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ। ਮੇਰੀ ਗੱਲ ਦਾ ਬੁਰਾ ਨਾ ਮਨਾਇਓ, ਪਰ ਇਹ ਅਜੋਕਾ ਸੱਚ ਆ ਕਿ ਬਾਬਾ ਦੀਪ ਸਿੰਘ ਦੀ ਜਿਹੜੀ ਕਾਲਪਨਿਕ ਤਸਵੀਰ ਆ, ਉਹਨੂੰ ਰੱਖ ਕੇ, ਉਹਦੇ ਅੱਗੇ ਜੋਤਾਂ ਜਾਂ ਟੱਲ ਰੱਖ ਕੇ ਜਾਂ ਹੋਰ ਪੂਜਾ ਦੀ ਸਮੱਗਰੀ ਰੱਖ ਕੇ ਇਦਾਂ ਰਿਪਰੈਜ਼ੈਂਟ ਕੀਤਾ ਜਾ ਰਿਹਾ ਕਿ ਜਿਵੇਂ ਬਾਬਾ ਦੀਪ ਸਿੰਘ ਜਿਹੜਾ ਹੈ ਉਹ ਸਿੱਖਾਂ ਦਾ ਗੁਰੂ ਹੈ। ਜਦ ਕਿ ਸਾਨੂੰ ਸਮਝਣ ਦੀ ਇਹ ਲੋੜ ਆ ਕਿ ਬਾਬਾ ਦੀਪ ਸਿੰਘ ਇੱਕ ਮਹਾਨ ਯੋਧੇ ਹਨ, ਜਿਨ੍ਹਾਂ ਨੇ ਗੁਰੂ ਘਰ ਦੀ ਅਜ਼ਮਤ ਦੀ ਖਾਤਰ ਆਪਣੀ ਜਾਨ ਜਿਹੜੀ ਹੈ ਉਹ ਤਲੀ ਤੇ ਰੱਖ ਕੇ ਆਪਣੀ ਕੁਰਬਾਨੀ ਦੇ ਦਿੱਤੀ। ਜਸਟ ਉਦਾਂ ਹੀ ਜਿਵੇਂ ਭਾਈ ਮਨੀ ਸਿੰਘ ਜਾਂ ਹੋਰ ਜਿੰਨੇ ਅਸੀਂ, ਭਾਈ ਤਾਰੂ ਸਿੰਘ ਨੇ ਆਪਣਾ ਖੋਪਰ ਲੁਹਾਇਆ। ਪਰ ਸਾਡੇ ਸਾਹਮਣੇ, ਕਿਉਂਕਿ ਬਾਬਾ ਦੀਪ ਸਿੰਘ ਨੂੰ ਇਦਾਂ ਕਹਿ ਲਓ ਵੀ ਇਹਨਾਂ ਨੇ ਚੁਪਹਿਰਿਆਂ ਦਾ ਬ੍ਰਾਂਡ ਐਂਬੈਸਡਰ ਬਣਾ ਕੇ ਉਹਦੇ ਨਾਂ ਤੇ ਜਿਹੜਾ ਹੈ ਪਖੰਡ ਇਦਾਂ ਕੀਤਾ ਜਾ ਰਿਹਾ।
ਤਾਂ ਦੂਜੇ ਪਾਸੇ ਭਾਈ ਅਮਨਦੀਪ ਸਿੰਘ ਨੇ ਵਿਰੋਧ ਕਰਨ ਵਾਲਿਆਂ ਨੂੰ ਜਵਾਬ ਦਿੱਤਾ ਹੈ ਅਤੇ ਇਲਜ਼ਾਮ ਲਗਾਏ ਨੇ ਕਿ ਸਿੱਖਾਂ ਵੱਲੋਂ ਹੀ ਸਿੱਖਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਤਰਕ ਦਿੱਤਾ ਹੈ ਕਿ ਚੁਪਹਿਰੇ ਸਿੱਖ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਦੇ ਨੇ। ਉਹਨਾਂ ਕਿਹਾ ਕਿ ਚੁਪਹਿਰਿਆਂ ਵੱਲ ਲੋਕਾਂ ਨੂੰ ਲਾਉਣ ਵਾਲੇ ਵੀ ਸਿੱਖ ਹੀ ਸੀ, ਜਦਕਿ ਚੁਪਹਿਰਿਆਂ ਤੋਂ ਤੋੜਨ ਲਈ ਵੀ ਹੁਣ ਸਿੱਖਾਂ ਵੱਲੋਂ ਹੀ ਯਤਨ ਕੀਤੇ ਜਾ ਰਹੇ ਨੇ।
ਅੱਜ ਕੱਲ ਤੁਸੀਂ ਇੱਕ ਚੀਜ਼ ਨੋਟ ਕਰ ਰਹੇ ਹੋ, ਚੁਪਹਿਰੇ। ਚੁਪਹਿਰਿਆਂ ਦੇ ਵਿੱਚ ਸੰਗਤਾਂ ਕਿਵੇਂ ਬਾਬਾ ਦੀਪ ਸਿੰਘ ਜੀ ਦੀਆਂ ਪਿਆਰ 'ਚ ਖੁਸ਼ੀਆਂ ਲੁੱਟ ਰਹੀਆਂ ਨੇ, ਖੁਸ਼ੀਆਂ। ਸੁਣਿਓ, ਚੁਪਹਿਰਿਆਂ ਦੇ ਵਿੱਚ ਮੈਂ ਆਪਣੀਆਂ ਅੱਖਾਂ ਨਾਲ ਵੇਖੇ ਜੇ ਕਰੋੜਾਂਪਤੀ ਬੰਦੇ, ਕਰੋੜਾਂਪਤੀ ਬੰਦੇ ਉਹ ਵੀ ਮੰਗਤੇ ਬਣ ਕੇ ਲਾਈਨ ਦੇ ਵਿੱਚ ਲੱਗੇ ਹੁੰਦੇ ਨੇ, ਭਿਖਾਰੀ ਬਣ ਕੇ ਬਾਪੂ ਦੀਪ ਸਿੰਘ ਦੇ ਦਰ ਦੇ ਉੱਤੇ ਬਹਿ ਕੇ ਬਾਣੀ ਪੜ੍ਹਦੇ ਨੇ, ਬਾਣੀ ਨੂੰ ਸੁਣਦੇ ਨੇ, ਭਿਖਾਰੀ ਬਣ ਕੇ, ਪਰੇ ਮੈਂ ਕਰਕੇ ਪ੍ਰੇਮ ਨਾਲ। ਮੈਂ ਕਰੋੜਾਂਪਤੀ ਬੰਦਾ ਪਰੇ ਮੈਂ ਕਰਤੀ, ਕਰੋੜਾਂਪਤੀ ਨਹੀਂ ਮਹਾਰਾਜ ਤੇਰੀਆਂ ਦਿੱਤੀਆਂ ਦਾਤਾਂ ਭੋਗ ਰਹੇ ਆ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਸੁਣਿਓ ਧਿਆਨ ਨਾਲ, ਕਰੋੜਾਂਪਤੀ ਬੰਦੇ ਵੀ ਜਦੋਂ ਈਗੋ ਦਾ ਤਿਆਗ ਕਰਕੇ ਚੁਪਹਿਰਿਆਂ ਦੇ ਵਿੱਚ ਹਾਜ਼ਰੀਆਂ ਭਰਦੇ ਨੇ ਤੇ ਬਾਬਾ ਦੀਪ ਸਿੰਘ ਨੂੰ ਫਿਕਰ ਲੱਗ ਜਾਂਦਾ ਕਿ ਮੈਂ ਇਹਦੀਆਂ ਝੋਲੀਆਂ ਕਿਵੇਂ ਭਰਨੀਆਂ ਨੇ। ਵਾਹ ਵਾਹ, ਸ਼ੁਕਰਾਨੇ।
ਸਤਿ ਸ੍ਰੀ ਅਕਾਲ।
ਤੇ ਅੱਜ ਕੱਲ ਕਈ ਚੁਪਹਿਰਿਆਂ ਦੇ ਉਲਟ ਵੀ ਬੜਾ ਬੋਲਦੇ ਨੇ, ਵਿਰੋਧਤਾ ਕਰਦੇ ਜੀ ਚੌਪਹਿਰੇ ਕਿਉਂ ਹੁੰਦੇ ਨੇ, ਚੁਪਹਿਰੇ ਕਿਉਂ ਹੁੰਦੇ ਨੇ, ਗੁਰੂ ਘਰ ਵਿੱਚ ਚੁਪਹਿਰੇ ਕਿਉਂ ਹੁੰਦੇ ਨੇ। ਉਹ ਭੋਲਿਓ, ਜੇ ਤੁਹਾਡੇ ਇਰਦ ਗਿਰਦ ਕੋਈ ਇਹੋ ਜਿਹਾ ਹੋਵੇ ਉਹਨੂੰ ਇਹ ਨਿਮਰਤਾ ਸਹਿਤ ਬੇਨਤੀ ਕਰਨਾ, ਅਸੀਂ ਲੜਾਈ ਝਗੜੇ ਨਹੀਂ ਕਰਨੇ, ਨਿਮਰਤਾ ਸਹਿਤ ਬੇਨਤੀ ਕਰਨਾ। ਕਿਉਂਕਿ ਮੈਂ ਬੜਾ ਹੈਰਾਨ ਹੁੰਨਾ, ਚੁਪਹਿਰਿਆਂ ਦੇ ਵੱਲ ਲਾਉਣ ਵਾਲੇ ਵੀ ਸਿੱਖ ਨੇ। ਹੁਣ ਮੈਂ ਤੁਹਾਨੂੰ ਚੁਪਹਿਰੇ ਕੱਟਣ ਦੀ ਪ੍ਰੇਰਨਾ ਦੇਣੀ, ਮੈਂ ਸਿੱਖ ਹੀ ਆ ਨਾ, ਦਸਤਾਰ ਹੀ ਸਜਾਈ ਹੈ ਨਾ। ਤੇ ਅਫਸੋਸ ਇਸ ਗੱਲ ਦਾ, ਚੁਪਹਿਰਿਆਂ ਨੂੰ ਰੋਕਣ ਵਾਲੇ ਵੀ ਸਿੱਖ ਹੀ ਨੇ। ਸਿੱਖ ਆਪਸ ਦੇ ਵਿੱਚ ਲੜਨ ਗੁਰੂ ਨੂੰ ਚੰਗਾ ਨਹੀਂ ਲੱਗਦਾ। ਸਿੱਖ ਸਿੱਖ ਨੂੰ ਨਾ ਮਾਰੇ, ਕੌਮ ਕਦੀ ਨਾ ਹਾਰੇ। ਜੇ ਕੋਈ ਦੁਬਿਧਾ ਬਹਿ ਕੇ ਸਲਾਹ ਮਸ਼ਵਰਾ ਕਰ ਲਓ, ਬਹਿ ਕੇ ਇੱਕ ਦੂਜੇ ਦੀ ਦੁਬਿਧਾ ਦੂਰ ਕਰ ਲਓ, ਪਰ ਲੋਕਾਂ ਦੇ ਸਾਹਮਣੇ ਤਮਾਸ਼ਾ ਨਾ ਬਣਾਓ।
ਇੰਨਾ ਹੀ ਨਹੀਂ, ਭਾਈ ਅਮਨਦੀਪ ਸਿੰਘ ਨੇ ਚੁਪਹਿਰਿਆਂ ਦਾ ਸ਼ਾਬਦਿਕ ਅਰਥ ਦੱਸਦਿਆਂ ਕਿਹਾ ਹੈ ਕਿ ਚੁਪਹਿਰਿਆਂ ਕਾਰਨ ਲੋਕ ਗੁਰਬਾਣੀ ਨਾਲ ਜੁੜ ਰਹੇ ਨੇ ਅਤੇ ਨਾਲ ਹੀ ਦੁਨਿਆਵੀ ਬੁਰਾਈਆਂ ਤੋਂ ਵੀ ਬਚ ਰਹੇ ਨੇ, ਜੋ ਕਿ ਗੁਰਮਤਿ ਤੋਂ ਇਲਾਵਾ ਕੁਝ ਵੀ ਨਹੀਂ ਹੈ।
ਕਈ ਚੁਪਹਿਰਿਆਂ ਦੀ ਵਿਰੋਧਤਾ ਕਰਦੇ ਨੇ ਜੀ, ਚੁਪਹਿਰੇ ਕਿਉਂ? ਇਹ ਕੋਈ ਹੋਰ ਮਤਲਬ ਨਹੀਂ ਹੁੰਦਾ ਚੁਪਹਿਰਿਆਂ ਦਾ। ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ, ਚੌਪਹਿਰਾ ਪਹਿਰਾਂ ਦਾ ਚੌਥਾ ਹਿੱਸਾ ਗੁਰੂ ਦੇ ਲੇਖੇ ਲਾਉਣਾ। 8 ਪਹਿਰ ਨੇ, 3 ਘੰਟਿਆਂ ਦਾ ਇੱਕ ਪਹਿਰ, ਤਾਂ ਹੀ 24 ਘੰਟੇ ਬਣਦੇ ਨੇ। 24 ਘੰਟਿਆਂ ਦਾ ਚੌਥਾ ਹਿੱਸਾ ਭਾਵ 6 ਘੰਟੇ ਗੁਰੂ ਦੇ ਲੇਖੇ ਤੋਂ ਲਾਉਣੇ, ਇਹਨੂੰ ਕਹਿੰਦੇ ਨੇ ਚੁਪਹਿਰਾ। ਇਹਦੇ ਵਿੱਚ ਕੋਈ ਮਨਮਤ ਤੇ ਹੈ ਨਹੀਂ। ਵੱਜ ਕੇ ਜੇ ਤੂੰ ਬਹਿ ਗਿਆ ਗੁਰੂ ਚਰਨਾਂ ਵਿੱਚ, ਚਲੋ ਹੋਰ ਗੱਲਾਂ ਦੀਆਂ ਛੱਡੋ ਗੱਲਾਂ, ਇੱਕ ਗੱਲ ਦਾ ਜਵਾਬ ਦਿਓ। ਜਦੋਂ ਬੰਦਾ 6 ਘੰਟੇ ਬਾਬਾ ਦੀਪ ਸਿੰਘ ਦੇ ਦਰ ਤੇ ਬਹਿ ਜੇ, ਜਾਂ ਇੱਥੇ ਚੁਪਹਿਰੇ ਸ਼ੁਰੂ ਹੋਏ, ਇੱਥੇ ਕਿਤੇ ਵੀ ਗੁਰੂ ਘਰ 'ਚ ਬਹਿ ਜੇ, ਉਹ 6 ਘੰਟੇ ਨਿੰਦਿਆ ਕਰਨ ਸੁਣਨ ਤੋਂ ਤੇ ਬਚ ਗਿਆ ਨਾ, ਕੀ ਮਾੜਾ ਕੀਤਾ? ਅੱਖਾਂ ਨਾਲ ਮੋਬਾਈਲਾਂ ਦੇ ਉੱਤੇ ਗੰਦਗੀ ਵੇਖਣ ਤੋਂ ਤੇ ਬਚ ਗਿਆ ਨਾ, ਦੱਸੋ ਕੀ ਮਾੜਾ ਕੀਤਾ? ਦੱਸੋ ਮੈਨੂੰ।
ਦੱਸੋ ਮੈਨੂੰ, ਕੀ ਮਾੜਾ ਕੀਤਾ? ਉਹ ਪਿਆਰਿਓ, ਉਹ 6 ਘੰਟੇ ਉਹਨੇ ਆਪਣੇ ਗੁਰੂ ਦੀ ਉਸਤਤ ਕੀਤੀ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀ, ਜਪਜੀ ਸਾਹਿਬ ਦੀ ਬਾਣੀ ਪੜ੍ਹੀ, ਚੌਪਈ ਸਾਹਿਬ ਦੀ ਬਾਣੀ ਪੜ੍ਹੀ। ਇਹ 'ਚ ਮਾੜਾ ਕੀ ਕੀਤਾ? ਮਾੜਾ ਕੀ ਹੋਇਆ? ਇਹ ਤੇ ਸਾਰੀ ਸਭ ਤੋਂ ਵੱਡੀ ਗੁਰਮਤਿ ਤੇ ਗੁਰਮਤਿ ਬਾਣੀ ਪੜ੍ਹਨੀ, ਬਾਣੀ ਸੁਣਨੀ, ਬਾਣੀ ਨਾਲ ਜੁੜਨਾ ਜੋੜਨਾ, ਬਹਾਨਾ ਕੋਈ ਵੀ ਬਣ ਜੇ।
ਤਾਂ ਦੱਸ ਦਈਏ ਕਿ ਗੁਰਦੁਆਰਾ ਸ਼੍ਰੀ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ ਵਿਖੇ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਜੁੜਦੀਆਂ ਅਤੇ ਗੁਰਬਾਣੀ ਦਾ ਪਾਠ ਕਰਦੀਆਂ ਨੇ। ਜਦਕਿ ਵਿਰੋਧ ਕਰਨ ਵਾਲਿਆਂ ਮੁਤਾਬਕ ਕੁਝ ਡੇਰੇਦਾਰ ਆਪਣਾ ਯੱਕਾ ਰੋੜਨ ਲਈ ਬਾਬਾ ਦੀਪ ਸਿੰਘ ਨੂੰ ਸਿੱਖਾਂ ਦੇ 10ਵੇਂ ਗੁਰੂ ਵਜੋਂ ਪੇਸ਼ ਕਰ ਰਹੇ ਨੇ, ਜਦਕਿ ਜੇਕਰ ਗੁਰਬਾਣੀ ਨਾਲ ਜੁੜਨਾ ਹੈ ਤਾਂ ਬਾਣੀ ਘਰ ਬੈਠ ਕੇ ਵੀ ਪੜ੍ਹੀ ਜਾ ਸਕਦੀ ਹੈ, ਜਿਸ ਨੂੰ ਲੈ ਕੇ ਪਿਛਲੇ ਕੁਝ ਸਮੇਂ ਤੋਂ ਇਹ ਵਿਵਾਦ ਗਰਮਾਉਂਦਾ ਹੀ ਜਾ ਰਿਹਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.